ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਜਾਣਕਾਰੀ ਦੇਣ ਜਾ ਰਹੇ ਹਾਂ ਜੀ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੇ ਕੀ ਹਾਲਾਤ ਨੇ। ਪੰਜਾਬ ਦੇ ਵਿੱਚ ਹਲਕਾ ਦਰਮਿਆਨਾ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਸਾਨੂੰ ਪੰਜਾਬ ਦੇ ਲਗਭਗ 8 ਤੋਂ 9 ਜ਼ਿਲ੍ਹਿਆਂ ਵਿੱਚ ਇਸ ਟਾਈਮ ਮੌਜੂਦ ਹੋਣ ਦੀ ਸੈਟਲਾਈਟ ਇਮੇਜ ਦੇ ਨਾਲ ਕਲੀਅਰ ਹੋ ਰਹੀ ਹੈ ਜੀ, ਜਿਹਦੇ ਵਿੱਚ ਖਾਸ ਤੌਰ 'ਤੇ ਜ਼ਿਲ੍ਹਾ ਸਾਨੂੰ ਬਠਿੰਡਾ, ਸੰਗਰੂਰ, ਮਾਨਸਾ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਲੁਧਿਆਣਾ, ਮੋਗੇ ਦਾ ਕੁਛ ਹਿੱਸਾ ਜੀ ਅਤੇ ਜਲੰਧਰ ਦੇ ਵਿੱਚ ਵੀ ਕੁਛ ਨਾ ਕੁਛ ਬੱਦਲਵਾਈ ਦਿਖਾਈ ਦੇ ਰਹੀ ਹੈ। ਹਲਕੀ ਬੱਦਲਵਾਈ ਸਾਨੂੰ ਰੂਪਨਗਰ ਤੋਂ ਅੱਗੇ ਨੰਗਲ ਵਾਲੇ ਇਲਾਕੇ ਤੱਕ, ਯਾਨੀ ਕਿ ਸਾਨੂੰ ਅੰਮ੍ਰਿਤਸਰ, ਸੋਰੀ, ਅਨੰਦਪੁਰ ਸਾਹਿਬ ਅਤੇ ਕੀਰਤਪੁਰ ਸਾਹਿਬ ਦੇ ਇਲਾਕੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਇਸ ਬੱਦਲਵਾਈ ਦੀ ਗੱਲ ਕਰੀਏ ਤਾਂ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੈ, ਜੋ ਕਿ ਆਮ ਤੌਰ 'ਤੇ ਸਾਨੂੰ ਪੰਜਾਬ ਦੇ ਵਿੱਚ ਹਵਾ ਦੇ ਨਾਲ ਆਉਂਦੀ ਦਿਖਾਈ ਦਿੰਦੀ ਹੈ, ਕਿਉਂਕਿ ਹਵਾ ਦਾ ਰੁੱਖ ਇਸ ਟਾਈਮ ਪੂਰਬ ਦਿਸ਼ਾ ਤੋਂ ਹੈ, ਜਿਸ ਦੇ ਕਾਰਨ ਇਹ ਸਾਨੂੰ ਪੂਰਬੀ ਹਵਾ ਦੇ ਨਾਲ ਬੱਦਲਵਾਈ ਆਉਂਦੀ ਪੰਜਾਬ ਵਿੱਚ ਦਿਖਾਈ ਦਿੰਦੀ ਹੈ। ਬਾਕੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜਾਂ ਫਿਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਤੁਸੀਂ ਤਾਂ ਵੀ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ। ਕਮੈਂਟ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਦਿਓ ਅਤੇ ਬਾਕੀ ਮੌਸਮ ਦੇ ਕੀ ਹਾਲਾਤ ਨੇ ਉਹ ਮੈਂਸ਼ਨ ਕਰ ਦਿਓ ਜੀ। ਗੱਲ ਕਰੀਏ ਅਗਰ ਇਹਨਾਂ ਬੱਦਲਵਾਈ ਦਾ ਕੀ ਆਉਂਦੇ ਦਿਨਾਂ ਟਾਈਮ ਵਿੱਚ ਕੀ ਹਾਲਾਤ ਬਣ ਸਕਦੇ ਨੇ, ਤਾਂ ਕੋਈ ਵੱਡੀ ਅਪਡੇਟ ਨਹੀਂ ਹੈ। ਹਲਕੇ ਦਰਮਿਆਨੀ 5-10 ਮਿੰਟ ਦੇ ਸਪੈਲ ਲੱਗ ਸਕਦੇ ਨੇ, ਕਿਸੇ ਜਗ੍ਹਾ 15 ਕੁ ਮਿੰਟ ਦਾ ਛਰਾਟੇਦਾਰ ਮੀਂਹ ਹੋ ਸਕਦਾ, ਪਰ ਜਿਹੜੇ ਤੁਹਾਨੂੰ 7-8 ਜ਼ਿਲ੍ਹੇ ਦੱਸੇ ਨੇ, ਇਹਨਾਂ ਵਿੱਚ ਹੀ ਇਸ ਦਾ ਅਸਰ ਹੈ। ਬਾਕੀ ਪੰਜਾਬ ਦੇ ਵਿੱਚ ਮੌਸਮ ਠੀਕ ਠਾਕ ਹੈ, ਤਾਪਮਾਨ ਵੀ ਕੰਟਰੋਲ ਵਿੱਚ ਨੇ। ਤਾਪਮਾਨ ਲਗਭਗ 30-32 ਡਿਗਰੀ ਤੱਕ ਤਾਪਮਾਨ ਬਣੇ ਹੋਏ ਨੇ ਅਤੇ ਸ਼ਾਮ ਦੇ ਵੇਲੇ ਤੱਕ ਤਾਪਮਾਨ ਹੌਲੀ ਹੌਲੀ 27-28 ਡਿਗਰੀ ਤੱਕ ਆ ਜਾਣਗੇ। ਹਵਾ ਵਿੱਚ ਕੋਈ ਵੱਡਾ ਉਲਟ ਫੇਰ ਨਹੀਂ ਹੈ, ਹਵਾ ਬਹੁਤੇ ਜ਼ਿਲ੍ਹਿਆਂ ਵਿੱਚ ਸਥਿਰ ਹੀ ਬਣੀ ਰਹੇਗੀ। ਹਵਾ ਦੇ ਵਿੱਚ ਨਮੀ ਹੋਣ ਦੇ ਕਾਰਨ ਹੁੰਮਸ ਦਾ ਮਾਹੌਲ ਪੰਜਾਬ ਦੇ ਵਿੱਚ ਜ਼ਿਆਦਾਤਰ ਬਣਿਆ ਹੋਇਆ ਹੈ ਅਤੇ ਜ਼ਿਆਦਾਤਰ ਪੰਜਾਬ ਦੀ ਆਪਾਂ ਗੱਲ ਕਰੀਏ ਤਾਂ 80-85% ਪੰਜਾਬ ਦੇ ਵਿੱਚ ਚੰਗੀ ਧੁੱਪ ਦੇਖਣ ਨੂੰ ਮਿਲ ਰਹੀ ਹੈ ਅਤੇ ਸ਼ਾਮ ਦੇ ਵੇਲੇ ਤੱਕ ਮਾਹੌਲ ਇਸੇ ਤਰੀਕੇ ਦਾ ਬਣਿਆ ਰਹੇਗਾ। ਬਾਕੀ ਰਾਤ ਦੀ ਅਪਡੇਟ ਜੋ ਵੀ ਹੋਵੇਗੀ, ਚੈਨਲ ਵੀਡੀਓ 'ਤੇ ਜਲਦ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨ ਦੀ ਰਿਕੁਐਸਟ ਕਰਦੇ ਹਾਂ ਜੀ। ਬਣੇ ਰਹੋ ਚੈਨਲ Weather Updates Today 'ਤੇ। ਸ਼ਾਮ ਦੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।